ਆ ਸਿੱਖਿਆ ਗ੍ਰੰਥ ਦੇ ਤਹਿਤ ਪੰਜਾਬ ਭਰ ਦੇ ਵਿੱਚ ਸਕੂਲਾਂ ਦੇ ਵਿਗਾਟਨ ਕੀਤੇ ਜਾ ਰਹੇ ਨੇ ਇੱਕ ਸਮਾਂ ਸੀ ਜਦੋਂ ਪੰਜਾਬ ਦੇ ਲੋਕਾਂ ਦਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ ਕਿ ਦੁਬਾਰਾ ਵਿਸ਼ਵਾਸ ਬਣੂ ਇਹਦੇ ਨਾਲ ਵਿਸ਼ਵਾਸ ਬਣੂਗਾ ਨਹੀਂ ਵਿਸ਼ਵਾਸ ਬਣ ਚੁੱਕਿਆ ਹੈ ਕਿਉਂਕਿ ਬਦਲਾਅ ਮਹਿਸੂਸ ਕਰ ਰਹੇ ਨੇ ਲੋਕ ਅੱਜ ਜਿੱਥੇ ਆਪਾਂ ਖੜੇ ਆਂ ਇਸ ਸਕੂਲ ਦੇ ਵਿੱਚ 1962 ਦੇ ਕਮਰੇ ਬਣੇ ਹੋਏ ਸੀ ਜਿਹੜੇ ਕਿਸੇ ਵੀ ਸਮੇਂ ਡਿੱਗ ਸਕਦੇ ਸੀ 70 ਸਾਲ ਦੀ ਕਿਤੇ ਲਾਈਫ ਨਹੀਂ ਹੁੰਦੀ ਹਰ ਸਮੇਂ ਖਾਤਰਾ ਬਣਿਆ ਰਹਿੰਦਾ ਸੀ ਸਾਡੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਬਦਲਾਅ ਦੇ ਤਹਿਤ ਇਹਦੇ 30,80,780 ਰੁਪਏ ਭੇਜੇ ਨੇ ਉੱਪਰ ਦੋ ਕਮਰੇ ਬਣੇ ਨੇ ਆ ਜਿਹੜੇ نیچے ਤਿੰਨ ਕਮਰੇ ਸੀ ਇਹਨਾਂ ਨੂੰ ਉੱਚਾ ਚੱਕ ਕੇ ਇਹਨਾਂ ਤੇ ਲੈਂਟਰ ਪਾਏ ਨੇ ਅੱਜ ਇਸ ਸਕੂਲ ਦੇ ਵਿੱਚ 240 240 ਬੱਚੇ ਨੇ 270 270 270 ਬੱਚੇ ਆ ਨੌ ਕਮਰੇ ਨੇ ਤੇ 10 ਟੀਚਰ ਨੇ ਦੇ ਬਦਲਾਇਆ ਇਹ ਸਮਾਰਟ ਸਕੂਲ ਹੈ ਕਦੇ ਦੇਖਿਆ ਸੀ ਕਦੇ ਸੁਣਿਆ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਹੋਏਗਾ ਉੱਤੇ ਪੈਨਲ ਲੱਗੇ ਤੁਸੀਂ ਦੇਖ ਕੇ ਆਈਏ ਮੈਂ ਤੁਹਾਨੂੰ ਇਹ ਵੀ ਕਹੂੰਗਾ ਦੇਖ ਕੇ ਆਓ ਉੱਥੇ ਇਸ ਤਰ੍ਹਾਂ ਦੇ ਪੈਨਲ ਤੁਹਾਨੂੰ ਕਿਤੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲਣਗੇ ਇੱਕ ਕਾਂਗਰਸ ਸਰਕਾਰ ਦੇ ਵੇਲੇ ਵੀ ਸਮਾਰਟ ਸਕੂਲ ਬਣੇ ਸੀ ਦੇਖੋ ਸਮਾਰਟ ਸਕੂਲ ਚੀਜ਼ ਨਾ ਹੈ ਇੱਕ ਪਰ ਅਸਲ ਸਮਾਰਟ ਸਕੂਲ ਉਹ ਹੁੰਦਾ ਹੈ ਜਿਹੜਾ ਦੇਖਣ ਦੇ ਵਿੱਚ ਉੱਤੇ ਪੂਰੀ ਫੈਸਿਲਿਟੀ ਹੋਵੇ ਪੂਰਾ ਇਨਫਰਾਸਟ੍ਰਕਚਰ ਹੋਵੇ ਸਾਫ ਸੁਥਰੇ ਬਾਥਰੂਮ ਨੇ ਆ ਦੂਜੀਆਂ ਪਾਰਟੀਆਂ ਵਾਲੇ ਰੌਲਾ ਪਾਈ ਜਾਂਦੇ ਆ ਕਹਿੰਦੇ ਬਾਥਰੂਮ ਦਾ ਅਧਗਟਨ ਕਰਤਾ ਮੈਂ ਸਮਝਦਾ ਬਾਥਰੂਮ ਸਭ ਤੋਂ ਜ਼ਰੂਰੀ ਨੇ ਸਾਡੀਆਂ ਬੇਟੀਆਂ ਨੂੰ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਸੀ ਉੱਤੇ ਤੇ ਉਹਦੇ ਅਧਗਟਨ ਹੋ ਕੀ ਗਣਾ ਹੋ ਗਿਆ ਆ ਸਾਡੇ ਟੀਚਰ ਖੜੇ ਨੇ ਫਿਨਲੈਂਡ ਭੇਜਿਆ ਇਹਨਾਂ ਨੂੰ ਸਿੰਗਾਪੁਰ ਭੇਜੇ ਅਸੀਂ ਉਹਨਾਂ ਨੇ ਤਾਂ ਉਸ ਗੱਲ ਤੇ ਵੀ ਰੌਲਾ ਪਾ ਲਿਆ ਸੀ ਕਹਿੰਦੇ ਜੀ ਉੱਥੇ ਟੀਚਰਾਂ ਨੂੰ ਕਿਹਾ ਭੇਜਿਆ ਵਕਤ ਦੇ ਹਾਨੀ ਬਣਾਣਾ ਅਸੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਬੱਚਿਆਂ ਨੂੰ ਤਾਂ ਅਸੀਂ ਉਹ ਸਭ ਕੁਝ ਕਰਾਂਗੇ ਜਿਹੜਾ ਬੱਚਿਆਂ ਦੇ ਲਈ ਜ਼ਰੂਰੀ ਹੈ ਇੱਕ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਮੁਹਿੰਮ ਚਲਾਈ ਗਈ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਉੱਪਰ ਨਿਗਰਾਨੀ ਰੱਖੀ ਜਾਵੇ ਜੇ ਕਈ ਵਾਰ ਕੋਈ ਬਦਨਾਮ ਨਜ਼ਰ ਆਉਂਦਾ ਹੈ ਤਾਂ ਟੀਚਰਾਂ ਨੂੰ ਜਾਂ ਪ੍ਰਿੰਸੀਪਲ ਨੂੰ ਦੱਸਿਆ ਜਾਵੇ ਤਾਂ ਜੋ ਕੋਈ ਬੱਚਾ ਨਸ਼ਾ ਨਾ ਕਰਦਾ ਹੋਵੇ ਇਹ ਵੀ ਨਸ਼ੇ ਵਾਲੀ ਮੁਹਿੰਮ ਦੇ ਸਹਾਈਤ ਜਿਹੜੀ ਚੋੜਿਆ ਗਿਆ ਹੈ ਪਰ ਦੇਖਦੇ ਹਾਂ ਕਿ ਆਪਣੇ ਮੂਨਕ ਦੇ ਵਿੱਚ ਹੀ ਜਿਹੜੇ ਸਕੂਲਾਂ ਦੇ ਨਵੇਂ 200 ਮੀਟਰ ਦਾ ਏਰੀਆ ਹੁੰਦਾ ਹੈ ਉਸ ਤੌਰ ਦੇ ਉੱਪਰ ਕੈਮੀਕਲ ਵਾਲੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ એનર્ਜੀ ਡਰਿੰਕ ਕਿਹਾ ਜਾਂਦਾ ਹੈਗਾ ਉਹ ਬੈਂਕ ਕਿਟਾਂ ਜਿਹਨਾਂ ਸ਼ਹਿਰ ਦੇ ਵਿਭਾਗ ਨੇ ਵੀ ਪਹਿਲਾਂ ਆਰਡਰ ਦਿੱਤੇ ਜਿੱਥੇ ਇਹ ਸਕੂਲਾਂ ਦੇ ਨੇੜੇ ਨਹੀਂ ਮਿਲਣਗੀਆਂ 200 ਮੀਟਰ ਦਾ ਏਰੀਆ ਪਰ ਸ਼ਰਿਆਂ ਮੂਲਕ ਦੇ ਵਿੱਚ ਦੁਕਾਨਾਂ ਦੇ ਉੱਪਰ ਵੇਚੇ ਜਾਂ ਰਹੇ ਪ੍ਰਸ਼ਾਸਨ ਦਾ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਲਾ ਮੈਨੂੰ ਇੱਕ ਦੱਸੋ ਤੁਸੀਂ ਹੁਣੇ ਕਾਰਵਾਈ ਕਰਾਉਣੇ ਆ ਪੰਜਾਬ ਸਰਕਾਰ ਪੂਰੀ ਤਰ੍ਹਾਂ ਦਿੜ੍ਹ ਸੰਕਲਪ ਹੈ ਨਸ਼ੇ ਦਾ ਕਾਰੋਬਾਰ ਖਤਮ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਹੈ ਕਿ ਜੋ ਨਸ਼ੇ ਦੇ ਕਾਰੋਬਾਰ ਕਰਦੇ ਨੇ ਜਾਂ ਤਾਂ ਪੰਜਾਬ ਛੱਡਦਣਾਂ ਜਾ ਨਸ਼ੇ ਦਾ ਕਾਰੋਬਾਰ ਛੱਡ ਦਾਂ। ਅੱਜ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਡਰੋਨ ਜਿਨ੍ਹਾਂ ਦੇ ਰਾਹੀਂ ਨਸ਼ਾ ਆਉਂਦਾ ਸੀ ਉਹ ਡਰੋਨ ਨੇ ਜਿਹੜੇ ਇੱਥੇ ਰিসিਵ ਕਰਨ ਵਾਲਾ ਪੰਜਾਬ ਦੇ ਵਿੱਚ ਕੋਈ ਨਹੀਂ। ਹਰ ਜ਼ਿੰਮੇਵਾਰ ਕੋਨਾ 1800 ਕਰੋੜ ਰੁਪਏ ਦੀਆਂ ਡਰੱਗਸ ਨੇ ਜਿਹੜੀਆਂ ਗੁਜਰਾਤ ਦੇ ਵਿੱਚ ਫੜੀਆਂ ਨੇ। ਇਹ ਉੱਥੇ ਝਾਤੀ ਮਾਰਨ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਪਰ ਪੰਜਾਬ ਸਰਕਾਰ ਹੈ ਜਿਹੜੀ ਬਿਲਕੁਲ ਜਿਹੜੇ ਗੁੰਡੇ ਆਦਮੀ ਦੇ ਲੋਕਾਂ ਦੇ ਕਬਜ਼ੇ ਕਰਕੇ ਕੋਠੀਆਂ ਪਾਈਆਂ ਹੋਈਆਂ ਦੀ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਇੱਥੇ ਆਪ ਦਾ ਮੰਜਲੇ ਮਕਾਨ ਬਣਾਏ ਬੈਠੇ ਤੇ ਉੱਥੇ ਬਲਡੋజర్ ਚਲਾਏ ਜਾ ਰਹੇ ਨੇ ਲੋੜ ਪੈਂਦੀ ਹੈ ਕਿਸੇ ਬਦਮਾਸ਼ ਦੇ ਪੱਤ ਦੇ ਗੋਲੀ ਵੀ ਲੱਗ ਰਹੀ ਹੈ ਉਸ ਦੇ ਸਾਡਾ ਸਪਸ਼ਟ ਕਹਿਣਾ ਹੈ ਇਹ ਨਸ਼ੇ ਦਾ ਜਿਹੜਾ ਕੋਡ ਹੈ ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿਵੇਂ ਸ਼ੁਰੂ ਹੋਇਆ ਕਿਸ ਤਰ੍ਹਾਂ ਹੋਇਆ ਸਾਰੇ ਤੁਸੀਂ ਜਾਣਦੇ ਆ ਪਰ ਪੰਜਾਬ ਸਰਕਾਰ ਇਸ ਕੋਡ ਨੂੰ ਖਤਮ ਕਰੇਗੀ ਇਹ ਮੁਹਿਮ ਕੋਈ 10 ਵੀ ਦਿਨ ਦੀ ਮੁਹਿਮ ਨਹੀਂ ਹੈ। ਅਕਾਲੀ ਦਲ ਇਹ ਮੁਹਿਮ ਹੈ ਜਿਹੜੀ ਉਦੋਂ ਤੱਕ ਚੱਲੂਗੀ ਜਦੋਂ ਤਾਈ ਨਸ਼ੇ ਨੂੰ ਜੜ ਤੋਂ ਖਤਮ ਨਹੀਂ ਕਰ ਦਾਂਗੇ। ਅਕਾਲੀ ਦਲ ਦਾ ਕਰਕੇ ਇੱਕ ਬਿਆਨ ਆਇਆ ਕਹਿੰਦੇ ਇਹ ਨਹੀਂ ਪੱਥਰ ਰੱਖਣ ਦੇ ਉੱਪਰ ਜਿੰਨਾ ਪੈਸਾ ਖਰਚਿਆ ਜਾਂਦਾ ਜੇ ਉਹ ਵੀ ਸਕੂਲਾਂ ਦੇ ਉੱਪਰ ਲਾ ਦਾਂਗੇ ਤਾਂ ਚੰਗਾ ਹੋਊ। ਅਕਾਲੀ ਦਲ ਕੀ ਕਹਿੰਦਾ ਸਾਨੂੰ ਉਸ ਨਾਲ ਕੋਈ ਮਤਲਬ ਨਹੀਂ ਅਕਾਲੀ ਦਲ ਹੁਣ ਕਹਿਣ ਜੋਗਾ ਹੀ ਨਹੀਂ ਰਿਹਾ। ਅੱਜ ਅਕਾਲੀ ਦਲ ਦੀ ਵਿਧਾਨ ਸਭਾ ਦੇ ਵਿੱਚ ਕੋਈ ਬੰਦਾ ਨਹੀਂ। ਉਹ ਮਨਪ੍ਰੀਤਿਆਲੀ ਦੀ ਵਿਚਾਰਾ ਉਹ ਹੁਣ ਕਿਸੇ ਪਾਸੇ ਹੋਰ ਤੁਰਿਆ ਫਿਰਦਾ ਸੁੱਖੀ ਸਾਡੇ ਨਾਲ ਆ ਗਿਆ ਮਜੀਠੀਆ ਜੀ ਦੇ ਜਿਹੜੀ ਵਾਈਫ ਹੈ ਉਹ ਜਾਂਦੀ ਕਦੇ ਨਹੀਂ ਸੀ ਇਹਨਾਂ ਨੂੰ ਕੋਈ ਹੱਕ ਨਹੀਂ ਸਕੂਲਾਂ ਦੇ ਲਈ ਕਿਸੇ ਚੀਜ਼ ਦੀ ਕਮੀ ਅੱਜ ਇੱਥੇ ਖੜੇ ਆ ਕੋਈ ਪੇਰੈਂਟਸ ਕਹਦਣ ਕੋਈ ਬੱਚਾ ਕਹਦੇ ਕਿਸੇ ਚੀਜ਼ ਦੀ ਕਮੀ ਕਿਸੇ ਸਕੂਲ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ 20000 ਸਕੂਲ ਹੈ ਕੋਈ ਸਕੂਲ ਐਸਾ ਨਹੀਂ ਜਿੱਥੇ ਚਾਰ ਦੁਵਾਜ਼ੀ ਨਾ ਹੋਵੇ ਇਸ ਕਰਕੇ ਮੈਂ ਕਹਿਣਾ ਚਾਹਣਾ ਆਪ ਕੁਝ ਕੀਤਾ ਨਹੀਂ ਨੁਕਤਾ ਚੀਨੀ ਕਰਨ ਦਾ ਕੋਈ ਅਧਿਕਾਰ ਨਹੀਂ ਕਾਂਗਰਸੀ ਕਹੀ ਜਾਂਦੇ ਤੇ ਕਹਿੰਦੇ ਫਿਨਲੈਂਡ ਕਿਉਂ ਭੇਜਦੇ ਦੂਜੇ ਦੇਸ਼ਾਂ ਚ ਕਿਉਂ ਭੇਜਦੇ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਅਸੀਂ ਕੁਛ ਕਰਤਾ ਰਹੇ ਹਾਂ ਅਸੀਂ ਬੱਚਿਆਂ ਦੀ ਭੈਤਰੀ ਲਈ ਕਰ ਰਹੇ ਹਾਂ ਪੰਜਾਬ ਦੀ ਭੈਤਰੀ ਲਈ ਕਰ ਰਹੇ ਹਾਂ ਤੇ ਇਹਨਾਂ ਦੇ ਢੱਡੀ ਪੀੜ ਕਿਉਂ ਹੁੰਦੀ ਆ ਇਹਨਾਂ ਨੂੰ ਤਕਲੀਫ ਕੀ ਹੈ ਅਸੀਂ ਖਰਚ ਕਰ ਰਹੇ ਹਾਂ ਲੋਕਾਂ ਦੇ ਹਿੱਤ ਦੇ ਲਈ ਕਰ ਰਹੇ ਹਾਂ ਲੋਕ ਤੇ ਖੁਸ਼ ਹੋ ਰਿਹਾ ਕਿੰਨੀ ਵੱਡੀ ਗਿਣਤੀ ਚ ਲੋਕ ਇਕੱਠੇ ਹੋਏ ਆ ਲੋਕ ਕੰਮ ਨੂੰ ਦੇਖਦੇ ਨੇ ਇਹਨਾਂ ਦੇ ਬਿਆਨਾਂ ਨੂੰ ਕੋਈ ਨਹੀਂ ਦੇਖਦਾ ਸਰਕਾਰੀ ਸਕੂਲਾਂ ਦੇ ਅੱਗੇ ਪੰਜਾਬ ਵਾਸੀਆਂ ਨੂੰ ਕੀ ਦੋਗੇ ਇੱਕ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਲਗਾਤਾਰ ਕਿਤਾਬਾਂ ਦੀ ਰੁਕਾਵਟ ਦੀਆਂ ਗੱਲਾਂ ਸਾਹਮਣੇ ਆਉਣਗੀਆਂ ਪਰ ਮਾਪੇ-ਬਾਪ ਉਹਦੇ ਉੱਪਰ ਕੁਝ ਬੋਲਦੇ ਨਹੀਂ ਦੇਖੋ ਮੈਂ ਇਹੀ ਬੇਨਤੀ ਕਰੂੰਗਾ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕੋਈ ਫੀਸ ਨਹੀਂ ਲਈ ਜਾਂਦੀ ਵਰਦੀਆਂ ਫਰੀ ਨੇ ਖਾਣਾ ਫਰੀ ਆ ਤੇ ਉਹ ਇਨਫਰਾਸਟ੍ਰਕਚਰ ਆ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਹੈ ਕਿਤੇ ਕਮਰਿਆਂ ਦੀ ਕਮੀ ਨਹੀਂ ਕਿਸੇ ਚੀਜ਼ ਦੀ ਕਮੀ ਨਹੀਂ ਸੋ ਬੱਚਿਆਂ ਨੂੰ ਇੱਥੇ ਦਾਖਲ ਕਰੋ ਅਸੀਂ ਅੱਗੇ ਗਰੰਟੀਆ ਲੈ ਜਾਂਦੇ ਅਸੀਂ ਬੱਚਿਆਂ ਨੂੰ ਰੋਜ਼ਗਾਰ ਵੀ ਦੇ ਰਹੇ ਹਾਂ ਸੋ ਇਸ ਕਰਕੇ ਦੇਖੋ ਇਹੀ ਕਹਿ ਸਕਦੇ ਹਾਂ ਅਸੀਂ ਤਾਂ ਕਿ ਬਿਨਾ ਮਤਲਬ ਲੁੱਟੜਦਾ ਹੀ ਨਾ ਕਰੋ ਇੱਥੇ ਤਾਂ ਸਾਰਾ ਕੁਝ ਫਰੀ ਮਿਲਦਾ ਤੇ ਉੱਥੇ ਤੁਸੀਂ ਵੱਧ ਪੈਸਿਆਂ ਦੀਆਂ ਕੋਈ ਸ਼ਿਕਾਇਤਾਂ ਕਰਦਾ ਕੋਈ ਨਹੀਂ ਕਰਦਾ ਕਿਉਂਕਿ ਉਹਨਾਂ ਦਾ ਮੈਂਟਰ ਹੈ ਬਾਕੀ ਇੱਥੇ ਸਰਕਾਰੀ ਸਕੂਲਾਂ 'ਚ ਕਰਾਓ ਪੰਜਾਬ ਸਰਕਾਰ ਜੋ ਸਾਨੇ 2022 ਦੇ ਵਿੱਚ ਕਿਹਾ ਸੀ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਮਾਨ ਨੂੰ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਸਾਨੂੰ ਮੌਕਾ ਦਿੱਤਾ ਅਸੀਂ ਨਾਲ ਵਾਅਦਾ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਸਭ ਤੋਂ ਪ੍ਰਾਇੋਰਟੀ ਦੇ ਕਰਾਂਗੇ ਤੇ ਅੱਜ ਅਸੀਂ ਕੀਤੀਆਂ